ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਵਾਰ ਆਪਾਂ ਜਦੋਂ ਗੁਰਬਾਣੀ ਦਾ ਉਚਾਰਨ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ ਜਾਂ ਸੰਥਿਆ ਕਰਦੇ ਹਾਂ, ਉੱਥੇ ਮਨ ਵਿੱਚ ਆਪਣੇ ਇਹ ਵਿਚਾਰ ਆ ਜਾਂਦਾ ਹੈ ਕਿ ਜਿਹੜੇ ਅਖੀਰਲੇ ਅੱਖਰ ਦੇ ਥੱਲੇ ਔਂਕੜ ਲੱਗਾ ਹੁੰਦਾ ਹੈ ਜਾਂ ਸਿਹਾਰੀ ਆ ਜਾਂਦੀ, ਉਹ ਕਿਵੇਂ ਪਤਾ ਲੱਗੇ ਕਿੱਥੇ ਪੜ੍ਹਨੀ ਜਾਂ ਕਿੱਥੇ ਨਹੀਂ ਪੜ੍ਹਨੀ। ਸੋ ਇੱਕ ਪੰਕਤੀ ਲਿਖੀ ਅਸੀਂ, ਇਹਦੇ ਵਿੱਚ ਸਾਰੇ ਔਂਕੜ ਵੀ ਲੱਗੇ ਹੋਏ ਨੇ ਤੇ ਸਿਹਾਰੀ ਵੀ ਲੱਗੀ ਹੋਈ ਹੈ। ਅਸੀਂ ਦੋ ਸ਼ਬਦ ਵੀ ਲਿਖੇ ਹੋਏ ਨਾਲ। ਹੁਣ ਇੱਥੇ ਊੜੇ ਔਂਕੜ ਆਇਆ, ਜੀਓ ਲਿਖਿਆ, ਊੜੇ ਔਂਕੜ। ਹੁਣ ਇਹ ਅਖੀਰਲਾ ਸ਼ਬਦ ਹੈ ਊੜੇ ਔਂਕੜ। ਜੱਜੇ ਬਿਹਾਰੀ ਊੜੇ ਔਂਕੜ ਅਖੀਰਲਾ ਸ਼ਬਦ ਹੈ, ਊੜੇ ਔਂਕੜ। ਅਖੀਰਲੇ ਸ਼ਬਦ ਤੇ ਔਂਕੜ ਆਉਂਦਾ ਹੈ, ਹਰੇਕ ਸ਼ਬਦ ਨਹੀਂ ਆਉਂਦਾ। ਆਪਾਂ ਵੀ ਗੱਲ ਕਰਦੇ ਜਿਵੇਂ ਇੱਥੇ ਖੱਖੇ, ਹੁਣ ਨਾਲੇ ਔਂਕੜ ਆ ਰਿਹਾ, ਊੜੇ ਦੀ ਗੱਲ ਕਰ ਰਹੇ ਹਾਂ ਅਸੀਂ, ਊੜੇ ਔਂਕੜ। ਅਖੀਰਲੇ ਸ਼ਬਦ ਦੇ ਜੇ ਊੜੇ ਔਂਕੜ ਆ ਰਿਹਾ, ਉਚਾਰਨ ਹੋਵੇਗਾ। ਅਖੀਰਲੇ ਸ਼ਬਦ ਦੇ, ਜਿਵੇਂ ਹੁਣ ਇੱਥੇ ਅਖੀਰਲਾ ਸ਼ਬਦ ਹੈ ਊੜਾ, ਅਖੀਰ, ਅਖੀਰ ਤੇ ਲੱਗਾ ਊੜਾ। ਊੜੇ ਨੂੰ ਕੋਈ ਵੀ ਮਾਤਰਾ ਲੱਗੀ ਹੈ, ਊੜੇ ਨੂੰ ਹੁਣ ਸੰਗਤ ਜੀ ਦੋ ਮਾਤਰਾ ਲੱਗਦੀਆਂ, ਜਾਂ ਤਾਂ ਔਂਕੜ ਹੈ ਜਾਂ ਹੋੜਾ ਹੈ, ਤਲੈਂਕੜਾਂ ਵੀ ਲੱਗਦੀਆਂ। ਇਹ ਮਾਤਰਾ ਉਚਾਰਨ ਹੋਣਗੀਆਂ। ਊੜੇ ਨੂੰ ਕੋਈ ਵੀ ਮਾਤਰਾ ਲੱਗੀ ਹੈ, ਉਚਾਰਨ ਕਰਨੀ। ਜਿਵੇਂ ਇੱਥੇ ਲਿਖਿਆ ਜੀਓ, ਜੇ ਇੱਥੇ ਦਲੈਂਕੜਾਂ ਆ ਜਾਂਦੀਆਂ ਤਾਂ ਵੀ ਉਚਾਰਨ ਹੋਣੀਆਂ ਸੀ, ਜੇ ਹੋੜਾ ਆ ਜਾਂਦਾ ਤਾਂ ਵੀ ਉਚਾਰਨ ਹੋਣਾ ਸੀ, ਕਿਉਂਕਿ ਊੜਾ ਹੈ, ਊੜੇ ਨੂੰ ਮਾਤਰਾ ਬੋਲੀ ਜਾਵੇ। ਪਾਏ, ਇੱਥੇ ਹੁਣ ਈੜੀ ਸਿਹਾਰੀ ਆ ਗਈ। ਈੜੀ ਨੂੰ ਸਿਹਾਰੀ ਅਖੀਰਲੇ ਥਾਂ ਤੇ ਆ ਰਹੀ ਹੈ ਜੀ। ਹੁਣ ਇੱਥੇ ਅਖੀਰਲਾ ਸ਼ਬਦ ਹੈ ਨਾ ਈੜੀ, ਦੋ ਅੱਖਰ ਹੈ ਭਾਵੇਂ ਤਿੰਨ ਅੱਖਰ ਆਉਣ, ਫਿਰ ਵੀ ਜੇ ਈੜੀ ਅਖੀਰ ਤੇ ਆ ਰਹੀ ਤੇ ਈੜੀ ਨੂੰ ਸਿਹਾਰੀ ਜਾਂ ਈੜੀ ਨੂੰ ਲਾਂ ਉਚਾਰਨ ਹੋਵੇਗੀ। ਈੜੀ ਨੂੰ ਸਿਹਾਰੀ, ਈੜੀ ਨੂੰ ਲਾਂ ਉਚਾਰਨ ਹੋਵੇਗੀ। ਪਾਏ ਉਚਾਰਨ ਕਰਨੀ। ਕਿਤੇ ਵੀ ਗੁਰਬਾਣੀ ਵਿੱਚ ਈੜੀ ਅਖੀਰ ਤੇ ਆ ਰਹੀ ਹੈ, ਜੇ ਸਿਹਾਰੀ ਆ ਰਹੀ ਹੈ ਜਾਂ ਲਾਂ ਆ ਰਹੀ ਹੈ, ਬੋਲਣੀ ਹੈ। ਇਹ ਦੁਬਾਰਾ ਨੋਟ ਕਰ ਲਓ, ਕਈ ਵਾਰ ਫਿਰ ਭੁਲੇਖਾ ਲੱਗ ਜਾਂਦਾ ਹੈ। ਊੜੇ ਔਂਕੜ, ਊੜੇ ਹੋੜਾ, ਊੜੇ ਦੁਲੈਂਕੜ ਅਖੀਰਲੇ ਸ਼ਬਦ ਤੇ ਆ ਰਿਹਾ ਹੈ, ਉਚਾਰਨ ਕਰਨਾ ਹੈ। ਆਪਾਂ ਗੱਲ ਕਰ ਰਹੇ ਊੜੇ ਦੀ, ਫਿਰ ਆ ਗਿਆ ਈੜੀ। ਈੜੀ ਨੂੰ ਅਖੀਰਲੇ ਸ਼ਬਦ ਤੇ ਈੜੀ ਲੱਗੀ ਏ, ਜਿਵੇਂ ਇੱਥੇ ਅਖੀਰ ਤੇ ਈੜੀ ਆ ਰਹੀ ਹੈ, ਇਹਨੂੰ ਸਿਹਾਰੀ ਏ ਜਾਂ ਲਾਂ ਏ ਉਚਾਰਨ ਕਰਨੀ ਹੈ। ਦੋ ਸ਼ਬਦ ਹੋ ਗਏ ਗੁਰਬਾਣੀ ਵਿੱਚ ਲਗਾ ਮਾਤਰਾ ਵਾਲੇ ਜਿਹੜੇ ਉਚਾਰਨ ਕਰਨੇ ਨੇ। ਹੁਣ ਲਗਾ ਮਾਤਰਾ ਛੱਡਣੀ ਕਿੱਥੇ ਹੈ, ਅੱਗੇ ਆਪਾਂ ਆਜੋ। ਪਿੰਡ ਸ਼ਬਦ ਲਿਖਿਆ, ਪੱਪੇ ਸਿਹਾਰੀ ਉੱਤੇ ਟਿੱਪੀ ਏ, ਡੱਡੇ ਔਂਕੜ।
ਡੱਡੇ ਔਂਕੜ ਉਚਾਰਨ ਨਹੀਂ ਕਰਨੀ, ਪਿੰਡ ਪਿੰਡ ਹੀ ਪੜ੍ਹਨਾ, ਇਹ ਸਾਇਲੈਂਟ ਹੋ ਜਾਣੀ ਹੈ। ਮੰਨ ਲਓ ਹੋਰ ਵੀ ਕਿਸੇ ਸ਼ਬਦ ਦੇ ਥੱਲੇ ਔਂਕੜ ਆ ਰਿਹਾ ਅਖੀਰਲੇ ਹਾਹੇ ਨੂੰ ਛੱਡ ਕੇ, ਹਾਹੇ ਨੂੰ ਛੱਡ ਕੇ ਕਿਸੇ ਵੀ ਸ਼ਬਦ ਦੇ ਅਖੀਰ ਤੇ ਔਂਕੜ ਆ ਰਿਹਾ, ਸਿਹਾਰੀ ਆ ਰਹੀ ਹੈ, ਸਾਇਲੈਂਟ ਹੋ ਜਾਣੀ ਹੈ। ਈੜੀ ਊੜਾ ਹਾਹਾ ਤਿੰਨ ਸ਼ਬਦ ਛੱਡ ਕੇ ਔਂਕੜ ਆ ਰਿਹਾ ਹੋਰ ਸ਼ਬਦ ਦੇ ਕਿਸੇ ਤੇ ਸਾਇਲੈਂਟ। ਜੀਉ ਪਾਏ ਪਿੰਡ ਜਿਨ, ਇੱਥੇ ਨੰਨੇ ਨੂੰ ਸਿਹਾਰੀ ਹੈ, ਔਂਕੜ ਵੀ ਕੱਟਿਆ ਗਿਆ, ਨੰਨੇ ਨੂੰ ਸਿਹਾਰੀ ਆ ਗਈ, ਇਹ ਸਾਇਲੈਂਟ ਹੋ ਜਾਣੀ ਹੈ। ਜਿੰਨ, ਜਿੰਨ ਪਾਠ ਹੀ ਉਚਾਰਨ ਕਰਨਾ। ਜਿੰਨ ਜਾਂ ਹੋਰ ਵੀ ਸ਼ਬਦ ਆਉਂਦੇ, ਮਿਲ, ਲੱਲੇ ਸਿਹਾਰੀ ਵੀ ਆ ਜਾਂਦੀ ਉੱਥੇ, ਸਾਇਲੈਂਟ ਹੋਣੀ ਹੈ। ਜੇ ਇੱਥੇ ਊੜੇ ਔਂਕੜ ਆਉਂਦਾ, ਹਾਹੇ ਔਂਕੜ ਆਉਂਦਾ, ਈੜੀ ਸਿਹਾਰੀ ਆ ਜਾਂਦੀ, ਜੇ ਈੜੀ ਲਾਂ ਜਾਂਦੀ, ਤਿੰਨ ਸ਼ਬਦ ਆ ਜਾਂਦੇ, ਫਿਰ ਸੰਗਤ ਜੀ ਉਚਾਰਨ ਹੋਣੀਆਂ ਸੀ ਲਗਾ ਮਾਤਰਾ। ਸਾਜਿਆ ਐੜੇ ਕੰਨਾ ਆ ਗਿਆ ਅਖੀਰ ਤੇ, ਐੜੇ ਨੂੰ ਕੋਈ ਵੀ ਮਾਤਰਾ ਲੱਗੀ ਏ ਉਚਾਰਨ ਕਰਨੀ ਹੈ। ਦਿੱਤਾ ਪਹਿਨਣ, ਹੁਣ ਇੱਥੇ ਨਾਣਾ ਆ ਗਿਆ, ਔਂਕੜ ਲੱਗਾ, ਇਹ ਵੀ ਉਚਾਰਨ ਕਰਨ, ਇਹ ਸਾਇਲੈਂਟ ਹੋਣਾ ਪਹਿਨਣ, ਕਿਉਂਕਿ ਊੜਾ ਐੜਾ ਤੇ ਹਾ, ਊੜਾ ਈੜੀ ਤੇ ਹਾਹਾ, ਇਹ ਤਿੰਨ ਲਗਾ ਮਾਤਰਾ ਸਾਇਲੈਂਟ ਨਹੀਂ ਹੋਣਗੀਆਂ ਜੇ ਉਹਨਾਂ ਨੂੰ ਲੱਗੀਆਂ ਅਖੀਰਲੇ ਸ਼ਬਦ ਤੇ। ਜੇ ਹੋਰ ਸ਼ਬਦ ਆ ਰਿਹਾ ਇਹਨਾਂ ਦੇ ਵਿੱਚੋਂ, ਜੇ ਨਾਣੇ ਔਂਕੜ ਆ ਰਿਹਾ, ਇਹ ਸੰਗਤ ਜੀ ਸਾਇਲੈਂਟ ਹੋਣਗੀਆਂ। ਪਹਿਨਣ ਖਾਣ, ਇਹ ਵੀ ਖਾਣ ਦੇ ਨਾਣੇ ਔਂਕੜ ਹੈ, ਇਹ ਸਾਇਲੈਂਟ ਹੋਵੇਗਾ ਖਾਣ। ਹੁਣ ਜੇ ਆਹ ਸ਼ਬਦ ਆ ਰਿਹਾ ਪੱਪਾ ਤੱਤੇ ਸਿਹਾਰੀ ਤੱਤਾ ਮੁਕਤਾ, ਜਾਂ ਤੱਤੇ ਔਂਕੜ ਵੀ ਆਉਂਦਾ ਕਈ ਵਾਰ, ਆਪਾਂ ਪੜ੍ਹਦੇ ਹਾਂ ਪਤਿਤ, ਪਤਿਤ ਨਹੀਂ ਕਹਿਣਾ, ਇੱਥੇ ਸਿਹਾਰੀ ਜਿਹੜੀ ਹੈ ਸਾਇਲੈਂਟ ਹੋ ਜਾਣੀ, ਪਤਿਤ, ਪਤਿਤ ਉਚਾਰਨ ਕਰਨਾ, ਪਤਿਤ ਨਹੀਂ ਕਹਿਣਾ, ਪਤਿਤ ਇਸ ਤਰ੍ਹਾਂ ਉਚਾਰਨ ਕਰਨਾ। ਇੱਥੇ ਵਾਵੇ ਨੂੰ ਸਿਹਾਰੀ ਆ ਰਹੀ ਹੈ, ਇਹ ਉਚਾਰਨ ਹੋਵੇਗੀ, ਇਹ ਬੋਲਣੀ ਹੈ ਪਵਿੱਤ, ਇਹਨੂੰ ਪਵਿੱਤ ਕਹਿਣਾ, ਇਹ ਸਾਇਲੈਂਟ ਹੋ ਜਾਣੀ, ਪਤਿਤ, ਇਹ ਪਵਿੱਤ ਉਚਾਰਨ ਕਰਨਾ। ਹੁਣ ਤੁਸੀਂ ਇਹ ਧਿਆਨ ਰੱਖਣਾ ਕਿ ਊੜੇ ਨੂੰ ਕੋਈ ਵੀ ਮਾਤਰਾ ਆਉਂਦੀ ਏ, ਈੜੀ ਨੂੰ ਕੋਈ ਵੀ ਮਾਤਰਾ ਆਉਂਦੀ ਏ, ਹਾਹੇ ਨੂੰ ਕੋਈ ਮਾਤਰਾ ਆਉਂਦੀ ਏ, ਅਖੀਰਲੇ ਸ਼ਬਦ ਤੇ ਲੱਗੀ ਏ, ਸਾਰੇ ਉਚਾਰਨ ਹੋਣੀ ਹੈ। ਹੋਰ ਕਿਸੇ ਸ਼ਬਦ ਤੇ ਲਗਾ ਮਾਤਰਾ ਲੱਗੀਆਂ ਅਖੀਰਲੇ ਸ਼ਬਦ ਤੇ, ਉਹ ਸੰਗਤ ਜੀ ਸਾਇਲੈਂਟ ਹੋ ਜਾਣੀ ਹੈ। ਇਸ ਤਰ੍ਹਾਂ ਸ਼ਬਦ ਆ ਰਿਹਾ ਪਤਿਤ, ਕਿਤੇ ਵੀ ਗੁਰਬਾਣੀ ਵਿੱਚ ਆ ਰਿਹਾ ਪਤਿਤ, ਪਤਿਤ ਹੀ ਪੜ੍ਹਨਾ ਹੈ। ਜਿਸ ਤਰ੍ਹਾਂ ਸ਼ਬਦ ਆ ਰਿਹਾ ਗੁਰਬਾਣੀ ਵਿੱਚ ਉਹਨੂੰ ਪਵਿੱਤ ਹੀ ਬੋਲਣਾ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।